ਕੋਈ ਕਹਿੰਦਾ ਸੀ ਕਿ ਪੰਜਾਬੀ ਫੈਸ਼ਨ ਨਹੀਂ ਕਰ ਸਕਦੇ।
ਤੇ ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊ।
ਕੋਈ ਕਹਿੰਦਾ ਸੀ ਪੰਜਾਬੀ ਐਕਟਿੰਗ ਵੀ ਨਹੀਂ ਕਰ ਸਕਦੇ।
ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊ।
ਕੋਈ ਕਹਿੰਦੇ ਕਿ Diljit ਦਾ ਸ਼ੋਅ ਸੋਲਡ ਆਊਟ ਨਹੀਂ ਹੋ ਸਕਦਾ।
ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊ।
ਉਹ ਵੀ Diljit ਨੇ ਕਰਕੇ ਦਿਖਾਤਾ।
ਤੇ ਉਹਨੂੰ ਮੋਸਟ ਫੈਸ਼ਨੇਬਲ ਜਿਹੜਾ ਮੈਨ ਹੈ ਵਰਲਡ ਦਾ ਕਿਹਾ ਗਿਆ ਹੈ। ਤੇ ਜੇ ਗੱਲ ਕਰੀਏ ਉਹਦੇ ਰੀਸੈਂਟ ਕਨਸਰਟ ਦੀ, ਤਾਂ ਉਹ ਜਿਹੜੇ ਨੇ ਉਹ ਵੀ ਹਾਂ, ਉਹ ਜਿਹੜਾ ਕਿ ਉਹ ਇੱਕਦਮ ਹਾਊਸਫੁੱਲ ਰਿਹਾ, ਜਿਹੜਾ ਸਟੇਡੀਅਮ ਸੀ ਉਹ ਸੋਲਡ ਆਊਟ ਗਿਆ।
ਜੋ ਕੈਨੇਡਾ ਵਿੱਚ ਹੋਇਆ,
ਮੈਂ ਇਹ ਸਟੇਡੀਅਮ ਇੰਨਾ ਨਹੀਂ ਭਰਿਆ ਦੇਖਿਆ ਅੱਜ ਤੱਕ।
ਪੂਰਾ ਸਟੇਡੀਅਮ ਫੁੱਲ ਹੈਗਾ ਸੀਗਾ ਪੂਰਾ।
ਤੇ ਜਿਹੜੇ ਫੈਨਸ ਨੇ ਉਹਨਾਂ ਵੱਲੋਂ ਜਿਹੜਾ ਕਿ ਉਹਨੂੰ ਪਿਆਰ ਜਿਹੜਾ ਸੀ ਉਹ Diljit ਨੂੰ ਵੱਲ ਜਿਹੜਾ ਦੇਖਿਆ ਜਾ ਰਿਹਾ ਸੀ, ਉਹ ਬਹੁਤ ਹੀ ਜ਼ਿਆਦਾ ਵਧੀਆ ਸੀਗਾ ਕਿ ਮਤਲਬ ਜਿਹੜੇ ਲੋਕ ਵੀ ਸੀ ਉਹ ਕਈ ਤਾਂ ਜਿਹੜੇ ਲੋਕ ਨੇ ਉਹਦੀ ਗਾਇਕੀ ਸੁਣ ਕੇ ਜਿਹੜੇ ਉਹ ਰੋ ਵੀ ਰਹੇ ਸੀ।
ਔਰ ਉਸਨੂੰ ਕਾਫੀ ਬਲੈਸਿੰਗ ਵੀ ਦਿੱਤੀ Diljit.
ਤਾਂ ਬ్రో, ਐਜ਼ ਅ ਪੰਜਾਬੀ ਬਹੁਤ ਮਾਣ ਆ ਤੇਰੇ ਤੇ, ਤੂੰ ਜਿੱਥੇ ਵੀ ਰਵੇ ਤੂੰ ਖੁਸ਼ ਰਵੇਂ।
ਸਾਰਿਆਂ ਦੇ ਮੂੰਹ ਤੇ Diljit ਦਾ ਨਾਂ ਚੜਿਆ ਸੀ।
ਅਸੀਂ ਪਾਕਿਸਤਾਨ ਤੋਂ ਹੈਗੇ ਆ, ਭਾਵੇਂ ਚੜ੍ਹਦਾ Punjab ਹੋਵੇ, ਭਾਵੇਂ ਲਹਿੰਦਾ Punjab ਹੋਵੇ, Diljit ਨੇ ਦੋਵੇਂ ਜੋੜਤੇ ਨੇ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਸੋਫੀਆ ਸਿੰਘ ਤੇ ਤੁਸੀਂ ਵੇਖ ਰਹੇ ਹੋ Filmi Junction.
ਮੈਂ ਮੁਸਕਾਨ, Filmi Junction.
ਜੇ ਪੰਜਾਬੀਆਂ ਦੀ ਗੱਲ ਕਰੀਏ, ਸਰਦਾਰ ਦੀ ਗੱਲ ਕਰੀਏ, Punjabi Singer ਦੀ ਗੱਲ ਕਰੀਏ, ਤਾਂ Diljit ਨੂੰ ਕੋਈ ਕਿਵੇਂ ਹੀ ਭੁੱਲ ਸਕਦਾ। ਉਸਨੇ ਪੰਜਾਬੀਆਂ ਦਾ ਨਾਮ ਜਿਹੜਾ ਹੈ ਉਹ ਦੇਸ਼ ਹੀ ਨਹੀਂ ਕਿ ਸਗੋਂ ਵਿਦੇਸ਼ 'ਚ ਵੀ ਨਾਂ ਉਸਦਾ ਰੌਸ਼ਨ ਕੀਤਾ ਹੈ।
ਕੋਈ ਕਹਿੰਦਾ ਸੀ ਕਿ ਪੰਜਾਬੀ ਫੈਸ਼ਨ ਨਹੀਂ ਕਰ ਸਕਦੇ।
ਤੇ ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊ।
ਕੋਈ ਕਹਿੰਦਾ ਸੀ ਪੰਜਾਬੀ ਐਕਟਿੰਗ ਵੀ ਨਹੀਂ ਕਰ ਸਕਦੇ।
ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊ।
ਕੋਈ ਕਹਿੰਦੇ ਕਿ Diljit ਦਾ ਸ਼ੋਅ ਸੋਲਡ ਆਊਟ ਨਹੀਂ ਹੋ ਸਕਦਾ।
ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊ।
ਉਹ ਵੀ Diljit ਨੇ ਕਰਕੇ ਦਿਖਾਤਾ।
ਤੇ ਉਹਨੂੰ ਮੋਸਟ ਫੈਸ਼ਨੇਬਲ ਜਿਹੜਾ ਮੈਨ ਹੈ ਵਰਲਡ ਦਾ ਕਿਹਾ ਗਿਆ ਹੈ। ਤੇ ਜੇ ਗੱਲ ਕਰੀਏ ਉਹਦੇ ਰੀਸੈਂਟ ਕਨਸਰਟ ਦੀ, ਤਾਂ ਉਹ ਜਿਹੜੇ ਨੇ ਉਹ ਵੀ ਹਾਂ, ਉਹ ਜਿਹੜਾ ਕਿ ਉਹ ਇੱਕਦਮ ਹਾਊਸਫੁੱਲ ਰਿਹਾ, ਜਿਹੜਾ ਸਟੇਡੀਅਮ ਸੀ ਉਹ ਸੋਲਡ ਆਊਟ ਗਿਆ।
ਜੋ ਕੈਨੇਡਾ ਵਿੱਚ ਹੋਇਆ,
ਮੈਂ ਇਹ ਸਟੇਡੀਅਮ ਇੰਨਾ ਨਹੀਂ ਭਰਿਆ ਦੇਖਿਆ ਅੱਜ ਤੱਕ।
ਪੂਰਾ ਸਟੇਡੀਅਮ ਫੁੱਲ ਹੈਗਾ ਸੀਗਾ ਪੂਰਾ।
ਤੇ ਜਿਹੜੇ ਫੈਨਸ ਨੇ ਉਹਨਾਂ ਵੱਲੋਂ ਜਿਹੜਾ ਕਿ ਉਹਨੂੰ ਪਿਆਰ ਜਿਹੜਾ ਸੀ ਉਹ Diljit ਨੂੰ ਵੱਲ ਜਿਹੜਾ ਦੇਖਿਆ ਜਾ ਰਿਹਾ ਸੀ, ਉਹ ਬਹੁਤ ਹੀ ਜ਼ਿਆਦਾ ਵਧੀਆ ਸੀਗਾ ਕਿ ਮਤਲਬ ਜਿਹੜੇ ਲੋਕ ਵੀ ਸੀ ਉਹ ਕਈ ਤਾਂ ਜਿਹੜੇ ਲੋਕ ਨੇ ਉਹਦੀ ਗਾਇਕੀ ਸੁਣ ਕੇ ਜਿਹੜੇ ਉਹ ਰੋ ਵੀ ਰਹੇ ਸੀ।
ਔਰ ਉਸਨੂੰ ਕਾਫੀ ਬਲੈਸਿੰਗ ਵੀ ਦਿੱਤੀ Diljit.
ਤਾਂ ਬ్రో, ਐਜ਼ ਅ ਪੰਜਾਬੀ ਬਹੁਤ ਮਾਣ ਆ ਤੇਰੇ ਤੇ, ਤੂੰ ਜਿੱਥੇ ਵੀ ਰਵੇ ਤੂੰ ਖੁਸ਼ ਰਵੇਂ।
ਸਾਰਿਆਂ ਦੇ ਮੂੰਹ ਤੇ Diljit ਦਾ ਨਾਂ ਚੜਿਆ ਸੀ।
Diljit ਦੀ ਗੱਲ ਕਰੀਏ ਤਾਂ ਉਹਦੇ ਬੱਚੇ ਤੋਂ ਲੈ ਕੇ ਜਿਹੜੇ ਵੱਡੇ ਨੇ ਉਹ ਹਰ ਕਿਸੇ ਦੇ ਮੂੰਹ ਤੇ Diljit ਦਾ ਹੀ ਨਾਮ ਹੁੰਦਾ। Diljit ਦੇ ਗਾਣੇ ਜਿਹੜੇ ਆ ਹਰ ਗਲੀ ਹਰ ਮੁਹੱਲੇ 'ਚ ਜੇ ਜਾਈਏ ਤਾਂ ਸੁਣਨ ਨੂੰ ਜ਼ਰੂਰ ਮਿਲਦੇ ਆ।
ਗੱਲ ਕਰੀਏ ਤਾਂ Diljit ਦੀ ਜੋ ਜੱਟ ਐਂਡ ਜੂਲੀਅਟ ਥ੍ਰੀ ਆਈ ਹੈ, ਉਹ ਵੀ ਬਾਕਸ ਆਫਿਸ 'ਤੇ ਕਾਫੀ ਧਮਾਲ ਮਚਾਤਾ ਉਸਨੇ।
ਉਹ ਜੇ ਗੱਲ ਕਰੀਏ ਉਹ ਫਿਲਮ ਦੀ ਤਾਂ ਅੱਜ ਹਜੇ ਤੱਕ ਜਿਹੜੀ ਉਹ ਸਿਨੇਮਾ ਘਰਾਂ ਵਿੱਚ ਉਹ ਲੱਗੀ ਹੋਈ ਹੈ। ਖਾਸ ਗੱਲ ਇਹ ਹੈ ਕਿ ਜਿਹੜਾ ਹੁਣ ਰੀਸੈਂਟ ਕਨਸਰਟ ਹੋਇਆ Diljit ਦਾ ਟੋਰਾਂਟੋ 'ਚ, ਉਹਦੇ ਵਿੱਚ ਖੁਦ ਪੀਐਮ ਜਿਹੜੇ ਨੇ ਜਸਟਿਨ ਟਰੂਡੋ ਉਹ Diljit ਨੂੰ ਮਿਲਣ ਆਏ,
ਪ੍ਰਾਈਮ ਮਿਨਿਸਟਰ ਵੀ ਐਸੇ ਕਿ ਖੁਦ ਕੋ ਨਹੀਂ ਰੋਕ ਪਾਏ,
ਕਿ Diljit ਨੂੰ ਖੁਦ ਉਹ ਵੀ ਉੱਥੋਂ ਦੇ ਮਿਲਣ ਆਏ ਤੇ ਉਹਨਾਂ ਨੇ Diljit ਦੀ ਜਿਹੜੀ ਹੈ ਰੱਜ ਕੇ ਜਿਹੜੀ ਹੈ ਤਾਰੀਫ ਕੀਤੀ।
ਕਾਫੀ ਤਾਰੀਫ ਵੀ ਕੀਤੀ।
ਹਾਂ, ਆਪਣੀ ਮਿਹਨਤ ਦੇ ਨਾਲ Diljit ਨੇ ਅੱਜ ਇੱਕ ਐਵੇਂ ਲੈਵਲ ਤੇ ਪਹੁੰਚ ਗਿਆ ਜਿੱਥੇ ਹਰ ਕੋਈ Diljit ਦਾ ਨਾਮ ਲੈਣਾ, ਇਹਦੇ ਗਾਣੇ ਸੁਣਨੇ ਪਸੰਦ ਕਰਦੇ ਆ।
ਇੱਕ ਇੰਟਰਵਿਊ ਦੇ ਦੌਰਾਨ Diljit ਨੇ ਕਿਹਾ ਸੀ ਕਿ ਮਤਲਬ ਕੋਈ ਕਹਿੰਦਾ ਸੀ ਕਿ Diljit ਨੇ ਮਤਲਬ ਨਾਮ ਪਹਿਲੇ ਹੀ ਐਸੀ ਕਮਾ ਲਈ ਤਾਂ ਕੋਈ ਮਿਹਨਤ ਨਹੀਂ ਕੀਤੀ।
ਕਈ ਲੋਕੀ ਕਹਿੰਦੇ ਆ ਹੁਣ ਕਿ Diljit ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ। ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ ਜਾਂ ਮੈਂ ਦੋ ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ ਬਾਈ ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ?
ਤੇ ਹਾਂਜੀ, ਉਹਦੀ ਅੱਜ ਮਿਹਨਤ ਜਿਹੜੀ ਉਹ ਦਿਖ ਵੀ ਰਹੀ ਹੈ। Diljit ਦੀ ਗਾਇਕੀ ਆ ਉਹ ਵੀ ਲੋਕਾਂ ਦੇ ਦਿਲ 'ਚ ਸਾਲਾਂ ਸਾਲਾਂ ਤੱਕ ਰਹਿੰਦੀ ਹੈ।
ਲੋਕੀ ਕਹਿੰਦੇ ਕਿ ਸਾਨੂੰ ਚਾਹੇ ਚੌਵੀ ਘੰਟੇ ਕੰਮ ਕਰਨਾ ਪਵੇ, ਪਰ ਅਸੀਂ Diljit ਦਾ ਸ਼ੋਅ ਮਿਸ ਨਹੀਂ ਕਰਨਾ।
ਹੂੰ
ਤੜਕੇ ਬਾਈ ਛੇ ਵਜੇ ਕੰਮ ਆ, ਪਰ ਬਾਰਾਂ ਵਜੇ ਇੱਥੇ ਡਟੇ ਫਿਰਦੇ ਆ, ਕੋਈ ਚੱਕਰ ਨਹੀਂ, ਚਾਹੇ ਕੰਮ ਤਿੰਨ ਵਜੇ ਹੋਵੇ ਤੜਕੇ ਤਾਂ ਵੀ ਤਿਆਰ ਆ ਬਾਈ ਸ਼ੋਅ ਤੇ ਆਉਣ ਨੂੰ ਬਸ।
ਕਈ ਜਿਹੜੇ ਜਾਂਦੇ ਨੇ ਉਹ ਆਪਣੇ ਆਪ ਨੂੰ ਇੰਨਾ ਲੱਕੀ ਵੀ ਸਮਝਦੇ ਆ ਕਿ ਉਹਨਾਂ ਨੇ ਕਈ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ, ਜਿਸ 'ਚ ਲੋਕ ਜਿਹੜੇ ਨੇ ਉਹ ਆਪਣਾ ਜਿਹੜਾ ਪਿਆਰ ਹੈ Diljit ਵੱਲ ਇੰਨੇ ਵਧੀਆ ਤਰੀਕੇ ਨਾਲ ਪ੍ਰਗਟਾ ਰਹੇ ਨੇ ਤੇ ਕਹਿ ਰਹੇ ਨੇ ਕਿ Diljit is the best.
He's one of the best down to earth person.
Diljit ਇਹ ਵੀ ਕਹਿੰਦਾ ਹੈ ਕਿ ਪੰਜਾਬੀ ਆ ਗਏ ਤੇ ਛਾ ਵੀ ਗਏ।
ਪੰਜਾਬੀ ਆ ਨਹੀਂ ਗਏ, ਪੰਜਾਬੀ ਛਾ ਵੀ ਗਏ ਆ ਭਾਜੀ, ਪੰਜਾਬੀ ਛਾ ਵੀ ਗਏ ਆ।
Diljit ਨੇ ਇਹ ਗੱਲ ਕਰਕੇ ਵੀ ਦਿਖਾਈ ਹੈ। ਪੰਜਾਬੀਆਂ ਦਾ ਨਾਮ ਜਿਹੜਾ ਉਹ Diljit ਨੇ ਉੱਚਾ ਕੀਤਾ ਹੈ। ਇਕੱਲੇ ਹੀ ਉਹ Punjabi Industry 'ਚ ਨਹੀਂ, ਸਗੋਂ Bollywood ਇੰਡਸਟਰੀ 'ਚ ਵੀ ਜਿਹੜੇ ਛਾਏ ਹੋਏ ਨੇ ਤੇ ਉਹਨੇ ਵੱਡੇ ਵੱਡੇ ਹਸਤੀਆਂ ਨੇ ਜਿਹੜਾ ਉਹ ਕੰਮ ਵੀ ਕੀਤਾ ਹੈ ਤੇ ਉੱਥੇ ਵੀ ਉਹਨਾਂ ਦੀ ਜਿਹੜੀ ਫਿਲਮਾਂ ਨੇ ਉਹ ਵੀ ਉੱਥੇ ਬਾਕਸ ਆਫਿਸ ਤੇ ਹਿੱਟ ਰਹੀਆਂ ਨੇ। ਤੇ ਇੱਕ ਫੈਸ਼ਨੇਬਲ ਲੁੱਕ ਵੀ ਉਹਦੇ ਮਤਲਬ ਉਹਦੇ ਪਾਏ ਜਿਹੜੇ ਕੱਪੜੇ ਉਹ ਦੇਖੇ ਗਏ, ਜਿਹੜਾ ਇੱਕ ਮੋਸਟ ਜੇ ਉਹਦਾ ਨਾਮ ਕਰੀਏ ਉਹਨੂੰ ਇੱਕ ਫੈਸ਼ਨੇਬਲ ਕਿਹਾ ਗਿਆ, ਤਾਂ ਉਸ ਲੁੱਕ ਵਿੱਚ ਉਹ ਤੇ ਪਰਫੈਕਟ ਨਾਮ ਜਿਹੜਾ ਸੀ ਉਹ ਲੱਗ ਰਿਹਾ ਸੀ। ਤੇ ਲੋਕਾਂ ਵੱਲੋਂ ਉਸਦੇ ਹਰ ਇੱਕ ਕਨਸਰਟ ਨੂੰ, ਆਪਾਂ ਜੇ ਗੱਲ ਕਰੀਏ ਪਿਛਲੇ ਸਾਲ ਦੀ ਦੋ ਹਜ਼ਾਰ ਤੇਈ ਵਿੱਚ ਵੀ ਉਹ cochella ਤੇ ਉਹਨੇ ਹਿਸਟਰੀ ਕ੍ਰੀਏਟ ਕੀਤੀ ਸੀ,
ਤੇ ਹਿਸਟਰੀ ਕ੍ਰੀਏਟ ਕਰਤੀ।
ਤੇ Diljit ਵੱਲੋਂ ਆਪਣੇ ਹੀ ਕਈ ਰਿਕਾਰਡ ਜਿਹੜੇ ਨੇ ਉਹ ਤੋੜੇ ਜਾ ਰਹੇ ਆ।
ਜਦੋਂ ਵੱਜਾ ਗਾਣਾ ਮੈਂ ਹੂੰ Punjab, ਓਏ ਹੋਏ ਪੰਜਾਬੀ ਆ ਗਏ ਓਏ।